ਮਹਾਰਾਜ ਜੀ ਕਈ ਵਾਰੀ ਸਤਸੰਗ ਕਹਿੰਦੇ ਹੁੰਦੇ ਵੀ ਕੋਈ ਸਿੱਖ ਹੀਗਾ ਤੇ ਉਹਦੇ ਕੋਲ ਕੋਈ ਗਲਤ ਕਰਮ ਹੋ ਗਿਆ ਤੇ ਉਹਨਾਂ ਦੇ ਗੁਰੂ ਨੇ ਉਹਨੂੰ ਸਰਾਪ ਦੇ ਦਿੱਤਾ ਕਿ ਤੈਨੂੰ ਚੁਰਾਸੀ 'ਚ ਜਾਣਾ ਪਊਗਾ। ਉਹ ਵਿਚਾਰਾ ਘਰ ਬਹਿ ਗਿਆ, ਦੁਖੀ ਹੋਇਆ ਕਿ ਮੈਂ ਹੁਣ ਚੁਰਾਸੀ 'ਚ ਜਾਣਾ ਪਊ ਮੈਨੂੰ। ਉਹਨੂੰ ਕੁਝ ਵੀ ਨਾ ਚੰਗਾ ਲੱਗੇ। ਕੋਈ ਕਮਾਈ ਵਾਲੇ ਮਹਾਂਪੁਰਖ ਆਏ, ਆਂਦੇ ਵੀ ਕੀ ਗੱਲ, ਤੂੰ ਦੁਖੀ ਕਿਉਂ ਆ? ਆਂਦੇ ਕਿ ਮੇਰੇ ਗੁਰੂ ਨੇ ਮੈਨੂੰ ਸਰਾਪ ਦੇ ਦਿੱਤਾ ਵਾ ਕਿ ਤੈਨੂੰ ਚੁਰਾਸੀ 'ਚ ਜਾਣਾ ਪੈਣਾ। ਉਹ ਕਹਿੰਦੇ ਕਿ ਤੂੰ ਆਪਣੀ ਅਕਲ ਨੂੰ ਛੱਡ ਦੇ, ਮੈਂ ਜਿੱਦਾਂ ਤੈਨੂੰ ਕਹਿੰਦਾ ਤੂੰ ਉੱਦਾਂ ਕਰੇਂਗਾ? ਆਂਦਾ ਜੀ ਯੋਗ ਕਰੂੰਗਾ। ਆਂਦੇ ਕਿ ਤੂੰ ਆਲਾ ਭੋਲਾ ਜਿਹਾ ਬਣ ਜਾ ਤੇ ਆਪਣੇ ਗੁਰੂ ਦੇ ਪਾਸ ਜਾ ਕੇ ਉਹਨਾਂ ਨੂੰ ਪੁੱਛੋ ਵੀ ਚੁਰਾਸੀ ਹੁੰਦੀ ਕਿੰਨੀ ਕੁ ਆ ਤੇ ਕਿੱਡੀ ਹੁੰਦੀ ਆ, ਮੈਨੂੰ ਦੱਸੋ। ਤੇ ਜਦੋਂ ਕਹਿਣਗੇ ਵੀ ਚੁਰਾਸੀ ਜਿਹੜੀ ਆ ਇਹ ਬਹੁਤ ਬੜੀ ਹੁੰਦੀ ਆ, ਤੇ ਤੁਸੀਂ ਕਹਿ ਦਿਓ ਕਿ ਮੈਨੂੰ ਲਕੀਰਾਂ ਪਾ ਕੇ ਦੱਸ ਦਿਓ ਕਿ ਮੈਨੂੰ ਨਹੀਂ ਪਤਾ ਵੀ ਕਿੰਨੀ ਹੁੰਦੀ ਆ। ਜਦੋਂ ਲਕੀਰਾਂ ਚੁਰਾਸੀ ਪਾਉਣਗੇ ਤੇ ਆਲਾ ਭੋਲਾ ਬਣ ਕੇ ਪੁੱਛ ਲਈ ਵੀ ਇਹੋ ਚੁਰਾਸੀ ਹੈ, ਇੰਨੀ ਹੁੰਦੀ ਆ। ਜਦੋਂ ਉਹਨਾਂ ਕਹਿ ਤਾ ਇੰਨੀ ਹੁੰਦੀ ਤੇ ਉੱਤੋਂ ਦੀ ਤੂੰ ਹੱਥ ਫੇਰ ਦੇ। ਹਾਂਜੀ, ਉਹਨੇ ਇਸ ਤਰ੍ਹਾਂ ਹੀ ਕੀਤਾ। ਬੜੇ ਪਿਆਰ ਨਾਲ ਗੁਰੂ ਸਾਹਿਬ ਜੀ ਦੇ ਪਾਸ ਚਲ ਗਿਆ ਕਿ ਮਹਾਰਾਜ ਜੀ ਮੇਰੇ ਕੋਲ ਬਹੁਤ ਤਗੜੀ ਗਲਤੀ ਹੋ ਗਈ ਆ ਤੇ ਮੇਰੇ 'ਤੇ ਦਇਆ ਕਰੋ ਤੇ ਮੈਨੂੰ ਹੁਣ ਚੁਰਾਸੀ ਦੱਸ ਦਿਓ ਵੀ ਚੁਰਾਸੀ ਹੁੰਦੀ ਕਿੰਨੀ ਕੁ ਆ। ਉਹ ਕਹਿੰਦੇ ਕਿ ਚੁਰਾਸੀ ਬਹੁਤ ਬੜੀ ਹੁੰਦੀ ਆ। ਆਂਦੇ ਮਹਾਰਾਜ ਜੀ ਮੈਨੂੰ ਇੱਦਾਂ ਨਹੀਂ ਪਤਾ ਲੱਗਣਾ, ਮੈਨੂੰ ਜ਼ਮੀਨ 'ਤੇ ਕਾਰਾਂ ਪਾ ਕੇ ਦਿਓ। ਉਹਨਾਂ ਜ਼ਮੀਨ 'ਤੇ ਕਾਰਾਂ ਪਾਤੀਆਂ ਵੀ ਆਹ ਹੁੰਦੀ ਚੁਰਾਸੀ। ਦੋ ਤਿੰਨ ਵਾਰੀ ਆਲਾ ਭੋਲਾ ਬਣ ਕੇ ਤੇ ਕਹਿੰਦਾ ਵੀ ਇਹੋ ਹੀ ਹੁੰਦੀ ਆ? ਆਂਦੇ ਇਹੋ ਹੀ ਹੁੰਦੀ। ਇੰਨੀ ਹੁੰਦੀ ਆ ਜੀ? ਆਂਦੇ ਇੰਨੀ ਹੁੰਦੀ ਆ। ਤੋ ਭੇਤੀ ਨੇ ਦੱਸਿਆ ਸੀ ਕਿ ਉੱਤੋਂ ਦੀ ਤੂੰ ਹੱਥ ਫੇਰਦੀ, ਚੰਗੀ ਤਰ੍ਹਾਂ ਹੱਥ ਫੇਰੀ ਕਿ ਲਕਾਰਾਂ ਸਾਰੀਆਂ ਮਿਟ ਜਾਣ। ਉਹਨੇ ਕੀ ਕੀਤਾ ਕਿ ਉੱਤੋਂ ਦੀ ਹੱਥ ਫੇਰ ਕੇ ਤੇ ਲਕਾਰਾਂ ਮਿਟਾਤੀਆਂ। ਗੁਰੂ ਸਾਹਿਬ ਜੀ ਕਹਿੰਦੇ ਵੀ ਇਹ ਤੂੰ ਪਈ ਕੀ ਕੀਤਾ? ਆਂਦੇ ਮਹਾਰਾਜ ਤੁਸੀਂ ਮੈਨੂੰ ਚੁਰਾਸੀ ਦੇ ਗੇੜ 'ਚ ਪਾਇਆ ਸੀ ਤੇ ਮੈਂ ਭੁਗਤ ਲਿਆ। ਹਾਂਜੀ, ਤੇ ਗੁਰੂ ਸਾਹਿਬ ਜੀ ਅੰਦਰੋਂ ਖੁਸ਼ ਹੋ ਗਏ ਤੇ ਉਹ ਵੀ ਖੁਸ਼ ਹੋ ਗਿਆ। ਹਾਂਜੀ, ਇਸ ਕਰਕੇ ਜਿਹੜੇ ਭੇਤੀ ਹੁੰਦੇ ਆ, ਜੇ ਕਿਸੇ ਕੋਲ ਕੋਈ ਗਲਤੀ ਹੋ ਜਾਏ ਤੇ ਉਹ ਦੱਸ ਵੀ ਦਿੰਦੇ ਆ। ਜਦੋਂ ਮੱਖਣ ਸਾਲ ਬਾਣੇ ਦਾ ਜਹਾਜ਼ ਜਿਹੜਾ ਸੀ ਉਹ ਰੋੜੇ ਪੈ ਗਿਆ ਸਮੁੰਦਰ ਦੇ ਵਿੱਚ ਇੰਨਾ ਕੁ ਤੂਫਾਨ ਤਗੜਾ ਆਇਆ, ਹਾਂਜੀ, ਅਤੇ ਉਹਦੇ ਵਿਚਾਰੇ ਦੇ ਕੋਈ ਵੱਸ ਦੀ ਗੱਲ ਨਹੀਂ ਸੀ ਰਹੀ। ਯਾਦ ਲੱਗਾ ਕਰਨ ਕਿ ਜਿਹੜਾ ਵੀ ਕੋਈ ਮੌਕੇ ਦਾ ਇਹੋ ਫਕੀਰ ਹੋਵੇ, ਮਹਾਂਪੁਰਖ ਹੋਵੇ, ਅਤੇ ਮੈਂ ਪੰਜ ਸੌ ਸੋਨੇ ਦੀ ਮੋਹਰ ਜਿਹੜੀ ਆ ਉਹ ਚੜ੍ਹਾਊਂਗਾ ਉਹਦੇ ਚਰਨਾਂ 'ਚ, ਮੈਨੂੰ ਪਤਾ ਲੱਗ ਜਾਵੇ ਤੇ, ਪਰ ਮੇਰਾ ਜਹਾਜ਼ ਬੰਨੇ ਲੱਗਣਾ ਚਾਹੀਦਾ। ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਮਹਾਰਾਜ ਜੀ ਛੇਵੀਂ ਪਾਤਸ਼ਾਹੀ ਦੇ ਹੁਕਮ ਦੇ ਨਾਲ ਭਜਨ 'ਤੇ ਬੈਠੇ ਸੀ। ਉਹਨਾਂ ਨੇ ਕਿਹਾ ਸੀਗਾ ਕਿ ਵਕਤ ਆਉਣ 'ਤੇ ਯਾਨੀ ਕਿ ਤੁਸੀਂ ਸਾਹਮਣੇ ਆਉਣਾ ਵਾ ਅਤੇ ਤੁਸੀਂ ਬਸ ਬੰਦਗੀ ਕਰੋ, ਜਿਹੜੀ ਤੁਹਾਡੇ ਕੋਲ ਇੱਕ ਤਾਕਤ ਆਉਣੀ ਆ ਉਹਦੇ ਵਾਸਤੇ ਤੁਹਾਨੂੰ ਇੰਨੀ ਕੁ ਤਪੱਸਿਆ ਕਰਨੀ ਪੈਣੀ ਆ, ਘੱਟ ਤਪੱਸਿਆ ਦੇ ਨਾਲ ਇਹ ਕੰਮ ਨਹੀਂ ਗਾ ਬਣਨਾ, ਅਤੇ ਤੁਸੀਂ ਕਿਸੇ ਪਾਸੇ ਹੋਰ ਧਿਆਨ ਨਹੀਂ ਦੇਣਾ, ਤੁਸੀਂ ਬਸ ਬੰਦਗੀ ਵੱਲ ਧਿਆਨ ਕਰੋ। ਉਹਨਾਂ ਨੇ ਮਹਾਰਾਜ ਛੇਵੀਂ ਪਾਤਸ਼ਾਹੀ ਨੇ ਕਿਰਪਾ ਕਰਕੇ ਉਹਨਾਂ ਨੂੰ ਨਾਮ ਦੇ ਦਿੱਤਾ ਅਤੇ ਉਹਨਾਂ ਨੂੰ ਕਹਿ ਦਿੱਤਾ ਕਿ ਤੁਸੀਂ ਇਹੋ ਜਿਹੇ ਥਾਂ 'ਤੇ ਜਾ ਕੇ ਭਜਨ ਕਰੋ ਕਿ ਜਿੱਥੇ ਤੁਹਾਡਾ ਪਤਾ ਨਾ ਲੱਗੇ, ਉਦੋਂ ਹੀ ਪਤਾ ਲੱਗੇ ਕਿ ਜਦੋਂ ਤੁਹਾਡੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ। ਜਦੋਂ ਇਸ ਧਰਤੀ ਦੇ ਉੱਤੇ ਮਹਾਂਪੁਰਖ ਆਉਣੇ ਆ ਬਹੁਤ ਕਮਾਈ ਵਾਲੇ, ਅਤੇ ਉਹ ਤੁਹਾਡੇ ਸੰਯੋਗ ਦੇ ਨਾਲ ਆਉਣੇ ਆ। ਕਈ ਵਾਰੀ ਮਹਾਰਾਜ ਜੀ ਰਸੀਲਾ ਰਾਮ ਜੀ ਕਹਿੰਦੇ ਹੁੰਦੇ ਸੀ ਕਿ ਜਿਹੜਾ ਸੋਨੇ ਦਾ ਭਾਂਡਾ ਹੋਵੇ ਨਾ, ਉਹਦੇ ਵਿੱਚ ਜਿਹੜੀ ਸ਼ੇਰਨੀ ਆ ਉਹਦਾ ਦੁੱਧ ਟਿਕਦਾ ਵਾ। ਹਾਂਜੀ, ਆਮ ਦੂਜੇ ਭਾਂਡੇ ਜਿਹੜੇ ਹੁੰਦੇ ਉਹਨਾਂ ਉਹ ਭਾਂਡੇ ਹੀ ਪਾੜ ਜਾਂਦੇ ਹੁੰਦੇ। ਜੇ ਜ਼ਿਆਦਾ ਚਿਰ ਟਿਕਾਉਣਾ ਹੋਵੇ ਤਾਂ ਫਿਰ ਸੋਨੇ ਦਾ ਭਾਂਡਾ ਚਾਹੀਦਾ। ਅਤੇ ਜਿੱਥੇ ਖੁਦਾ ਨੇ ਆ ਕੇ ਜਨਮ ਲੈਣਾ ਸੀ, ਉਹਨਾਂ ਦੀ ਦਇਆ ਮਿਹਰ ਦੇ ਨਾਲ, ਉਹਨਾਂ ਦਾ ਸੰਯੋਗ ਦੇ ਨਾਲ ਉਹਨਾਂ ਨੇ ਆਉਣਾ ਸੀ। ਨੌਵੀਂ ਪਾਤਸ਼ਾਹੀ ਹੋਏ ਜਾਂ ਹੋਰ ਵੀ ਜਿਹੜੇ ਵੀ ਪਾਤਸ਼ਾਹੀਆਂ, ਸਾਰੀਆਂ ਖੁਦਾ ਤੋਂ ਘੱਟ ਨਹੀਂ ਸੀ, ਉਹ ਉੱਪਰੋਂ ਧੁਰੋਂ ਆਈਆਂ ਸੀ। ਪਰ ਕੁਝ ਕੰਮ ਇਹੋ ਜਿਹੇ ਹੈਗੇ ਸੀ ਕਿ ਜਿਹੜੇ ਮਹਾਰਾਜ ਦਸਵੀਂ ਪਾਤਸ਼ਾਹੀ ਕਰ ਸਕਦੇ। ਇਸ ਕਰਕੇ ਨਾ ਉਹਨਾਂ ਨੇ ਉਹਨਾਂ ਨੂੰ ਪਹਿਲਾਂ ਹੀ ਕਹਿ ਛੱਡਿਆ ਸੀਗਾ ਕਿ ਤੁਸੀਂ ਜ਼ਰੂਰਤ ਦੇ ਮੁਤਾਬਕ ਬਾਹਰ ਆਉਣਾ ਵਾ ਅਤੇ ਤੁਸੀਂ ਬੰਦਗੀ ਕਰੋ।
ਉੱਧਰੋਂ ਟਾਈਮ ਵੀ ਆ ਗਿਆ ਸੀ, ਲੱਭਣ ਡੇ ਸੀ ਅੱਠਵੀਂ ਪਾਤਸ਼ਾਹੀ ਤੋਂ ਬਾਅਦ ਚ ਕਿ ਇਸ ਵੇਲੇ ਗੁਰੂ ਕਿੱਥੇ ਹੈਗਾ ਵਾ। ਅਤੇ ਉਹ ਬਹਾਨਾ ਬਣਨਾ ਸੀਗਾ। ਮੱਖਣ ਸ਼ਾਹ ਲੁਬਾਣਾ ਉੱਧਰੋਂ ਬੜੇ ਪਿਆਰ ਨਾਲ ਬੇਨਤੀ ਕਰਨ ਡਿਆ ਕਿ ਕੋਈ ਵੀ ਮਹਾਂਪੁਰਖ ਹੋਵੇ, ਕਿਤੇ ਵੀ ਹੋਵੇ, ਮੈਨੂੰ ਦਰਸ਼ਨ ਦੇ ਕੇ ਦਰਸ਼ਨ ਦੇ ਦੇਵੇ ਅਤੇ ਮੇਰਾ ਜਿਹੜਾ ਜਹਾਜ਼ ਹੈ ਇਹਨੂੰ ਬੰਨੇ ਲਾ ਦੇਵੇ ਅਤੇ ਮੈਂ ਪੰਜ ਸੌ ਮੋਹਰ ਜਿਹੜੀ ਉਹ ਸੇਵਾ ਵਿੱਚ ਦਊਂਗਾ। ਅਤੇ ਉਹਦਾ ਆਪਣਾ ਸਵਾਦ ਨਹੀਂ ਸੀ ਕੋਈ ਵੀ ਹੈਗਾ, ਉਹ ਜਿਹੜੀ ਵਿੱਚ ਜਨਤਾ ਜਹਾਜ਼ ਵਿੱਚ ਕਿੰਨੀ ਹੋਊਗੀ ਅਤੇ ਕਿੰਨਾ ਸਮਾਨ ਹੋਊਗਾ, ਉਹਨੂੰ ਬਚਾਉਣ ਵਾਸਤੇ ਉਹ ਬੇਨਤੀਆਂ ਕਰ ਰਿਹਾ ਸੀਗਾ। ਅਤੇ ਜਹਾਜ਼ ਜਿਹੜਾ ਸੀ ਉਹ ਬਸ ਡੋਲੇ ਖਾਣ ਡਿਆ ਸੀ, ਕਿਸੇ ਵੇਲੇ ਵੀ ਜਹਾਜ਼ ਜਿਹੜਾ ਡੁੱਬ ਸਕਦਾ ਹੈ। ਮਹਾਰਾਜ ਜੀ ਨੌਵੀਂ ਪਾਤਸ਼ਾਹੀ ਨੂੰ ਫਿਰ ਆਉਣਾ ਪਿਆ। ਆਏ ਕਿਹੜੇ ਹਿਸਾਬ ਨਾਲ, ਆਪਣਾ ਮੁਖੜਾ ਨਹੀਂ ਦਿਖਾਇਆ ਉਹਨਾਂ ਨੇ। ਜਿੱਦਾਂ ਉੱਥੇ ਬਹਿੰਦੇ ਹੁੰਦੇ ਸੀ ਨਾ, ਚਾਦਰ ਜਾਂ ਖੇਸ ਮਾੜਾ ਜਿਹਾ ਲੈ ਕੇ ਅਤੇ ਬਹਿੰਦੇ ਵੀ ਕਿਸੇ ਨੂੰ ਮੇਰੀ ਤਾਕਤ ਦਾ ਪਤਾ ਨਾ ਲੱਗ ਜੇ, ਉਸ ਤਰ੍ਹਾਂ ਆਏ। ਹਾਂਜੀ, ਅਤੇ ਮੋਢਾ ਦਿੱਤਾ ਜਹਾਜ਼ ਦੇ ਥੱਲੇ ਅਤੇ ਉਹਦੇ ਵਿੱਚ ਕਿੱਲ ਸੀਗਾ ਅਤੇ ਗੁਰੂ ਸਾਹਿਬ ਦੇ ਉਹ ਮੋਢੇ ਦੇ ਵਿੱਚ ਖੁੱਭ ਗਏ। ਹਾਂਜੀ, ਅਤੇ ਜਹਾਜ਼ ਬੰਨੇ ਲਾ ਤਾ ਨਾ ਦਇਆ ਕਰਕੇ। ਮੱਖਣ ਸ਼ਾਹ ਲੁਬਾਣੇ ਨੇ ਕਿਹਾ ਕਿ ਤੁਹਾਨੂੰ ਮਿਲਣ ਵਾਸਤੇ ਕਿੱਥੇ ਆਵਾਂ, ਕਿਉਂਕਿ ਉਹਨਾਂ ਮੂੰਹ ਵੀ ਨਹੀਂ ਦਿਖਾਇਆ। ਅਤੇ ਉਹਨਾਂ ਨੇ ਥੋੜ੍ਹਾ ਜਿਹਾ ਇਸ਼ਾਰਾ ਦਿੱਤਾ ਕਿ ਬਾਬਾ ਬਕਾਲਾ, ਜ਼ਿਆਦਾ ਨਹੀਂ ਦਿੱਤਾ। ਉਹਨੇ ਜਦੋਂ ਤਲਾਸ਼ ਕਰਦਾ ਕਰਦਾ ਗੁਰੂ ਦੀ ਵੀ ਮੇਰਾ ਉਹਨਾਂ ਨੇ ਬੇੜਾ ਬੰਨੇ ਲਾਇਆ, ਕਿਉਂਕਿ ਜੇ ਉਹਨਾਂ ਦਾ ਮੁਖੜਾ ਉਹਨਾਂ ਨੇ ਵੇਖਿਆ ਹੁੰਦਾ ਅਤੇ ਉਹ ਕਿਸੇ ਇਹੋ ਜਿਹੇ ਉਦੋਂ ਦੱਸਦੇ ਕਿ ਕਲਾਕਾਰ ਹੁੰਦੇ ਸੀਗੇ ਕਿ ਬੰਦੇ ਦੀ ਸ਼ਕਲ ਵੇਖ ਕੇ ਹੀ ਉਹ ਸਭ ਕੁਝ ਬਣਾ ਦਿੰਦੇ ਹੁੰਦੇ ਸੀ। ਹਾਂਜੀ, ਅਤੇ ਹੁਣ ਵੀ ਹੈਗੇ ਆ, ਪਰ ਉਦੋਂ ਕੈਮਰੇ ਕੂਮਰਿਆਂ ਦਾ ਦੱਸਦੇ ਕਿ ਨਹੀਂ ਸੀ ਜ਼ੋਰ ਹੈਗਾ, ਹੈ ਹੀ ਨਹੀਂ ਸੀ ਕੈਮਰੇ ਹਰੇ ਕਿ ਜਾਂ ਹੈਗੇ ਜੇ ਹੋਏ ਵੀ ਤਾਂ ਕੋਈ ਐਡਾ ਨਹੀਂ ਇੱਧਰ ਹੈਗਾ, ਹੱਥ ਦੇ ਨਾਲ ਹੀ ਸਭ ਕੁਝ ਬਣਾਉਂਦੇ ਸੀ। ਅਤੇ ਜਿਹਨੂੰ ਇੱਕ ਵਾਰੀ ਵੇਖ ਲੈਂਦੇ ਸੀ ਉੱਦਾਂ ਦੀ ਉਹ ਦਸ ਦਿਨਾਂ ਤੋਂ ਉਹਨਾਂ ਨੇ ਸ਼ਕਲ ਬਣਾਉਣ ਵਾਲਿਆਂ ਬਣਾ ਦੇਣੀ। ਪਰ ਉਹਨਾਂ ਦੇ ਕੋਲ ਕੋਈ ਸਬੂਤ ਹੀ ਨਹੀਂ ਸੀ ਹੈਗਾ, ਕਿਉਂਕਿ ਉਹਨਾਂ ਨੇ ਦਰਸ਼ਨ ਹੀ ਇਸ ਹਿਸਾਬ ਨਾਲ ਦਿੱਤੇ ਸੀ ਕਿ ਸਾਡਾ ਪਤਾ ਨਾ ਲੱਗ ਜੇ। ਜਦੋਂ ਆਪਣੇ ਥਾਂ 'ਤੇ ਉਹਨੇ ਸਮਾਨ ਲਾਇਆ ਅਤੇ ਤਲਾਸ਼ ਕਰਨ ਡਿਆ ਪਿਆ ਕਿ ਬਾਬਾ ਬਕਾਲਾ ਕਿੱਥੇ ਆ, ਹਾਂਜੀ, ਹੁਣ ਸਮੁੰਦਰ ਦਾ ਤੇ ਉਹ ਇੱਥੋਂ ਅੰਦਾਜ਼ਾ ਲਾ ਸਕਦਾ ਵਾ ਕਿ ਜਿਹੜਾ ਜਿਹਨੇ ਸਮੁੰਦਰ ਵੇਖਿਆ ਵਾ ਕਿ ਕਿੱਡੀ ਦੂਰ ਹੋਊਗਾ। ਦੂਜਾ ਬੰਦਾ ਜਿਹੜਾ ਉਹ ਨਹੀਂ ਅੰਦਾਜ਼ਾ ਲਾ ਸਕਦਾ ਉੱਥੋਂ ਆਉਂਦਿਆਂ ਨੂੰ ਕਿੰਨਾ ਟਾਈਮ ਲੱਗਾ ਹੋਊ। ਉਹ ਫਿਰ ਜਦੋਂ ਇੱਥੇ ਬਾਬੇ ਬਕਾਲੇ ਆਇਆ ਤੇ ਇੱਥੇ ਦੱਸਦੇ ਕਿ ਕਾਫੀ ਸਾਧੂ ਸੀ ਜਿਹਨਾਂ ਧੂਣੀਆਂ ਧਾਣੀਆਂ ਲਾ ਕੇ ਬੈਠੇ। ਉਹਨਾਂ ਨੇ ਸੋਚਿਆ ਕਿ ਮੇਰੇ ਕੋਲ ਹੋਰ ਤਾਂ ਕੋਈ ਹੱਲ ਨਹੀਂ ਹੈਗਾ ਅਤੇ ਮੈਂ ਪੰਜ ਪੰਜ ਮੋਹਰਾਂ ਰੱਖ ਕੇ ਅਤੇ ਮੱਥਾ ਟੇਕੀ ਜਾਂਦਾ ਅਤੇ ਜਿਹੜਾ ਗੁਰੂ ਹੋਊਗਾ ਉਹ ਆਪੇ ਮੈਨੂੰ ਦੱਸ ਦੂਗਾ, ਕਿਉਂਕਿ ਇੱਦਾਂ ਮੈਨੂੰ ਹੁਣ ਕੋਈ ਨਹੀਂ ਪਤਾ। ਹਾਂਜੀ, ਉਹਨੇ ਸ਼ੁਰੂ ਤੋਂ ਹੀ ਕੰਮ ਜਿਹੜਾ ਵੀ ਕੋਈ ਪਹਿਲਾਂ ਉਹਨੂੰ ਮਹਾਂਪੁਰਖ ਦਿਖਿਆ, ਉਹਨੂੰ ਉਹਨੇ ਮੱਥਾ ਟੇਕਿਆ, ਬੜੇ ਖੁਸ਼ ਹੋਏ। ਜਦੋਂ ਪੰਜ ਸੋਨੇ ਦੀਆਂ ਮੋਹਰਾਂ ਵੇਖੀਆਂ, ਜਿਨ੍ਹਾਂ ਨੇ ਕਦੀ ਇੱਕ ਵੀ ਨਹੀਂ ਵੇਖੀ, ਉਹਨਾਂ ਨੂੰ ਪੰਜ ਲੱਭ ਪਈਆਂ ਤਾਂ ਉਹਨਾਂ ਨੇ ਖੁਸ਼ ਹੋਣਾ ਹੈ। ਇੱਦਾਂ ਮੱਥਾ ਟੇਕਦੇ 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 ਅੱਗੇ ਚੱਲ ਗਏ, ਕਿਸੇ ਨੇ ਨਹੀਂ ਨਾਂ ਲਿਆ। ਹਾਂਜੀ, ਵੀ ਤੁਸੀਂ ਤਾਂ ਪੰਜ ਸੌ ਸੁੱਖੀ ਅਤੇ ਪੰਜ ਟੇਕਣ ਡੇ ਮੱਥਾ। ਹਾਂਜੀ, ਪੰਜ ਸੌ ਦੀਆਂ ਪੰਜ ਕਿਸ ਤਰ੍ਹਾਂ? ਆਂਦੇ ਵੀ ਇੱਥੇ ਕੋਈ ਹੋਰ ਵੀ ਸਾਧੂ ਹੈਗਾ? ਆਂਦੇ ਹਾਂ, ਥੋੜ੍ਹਾ ਜਿਹਾ ਅੱਗੇ ਚੱਲ ਜਾਓਗੇ ਤਾਂ ਉੱਥੇ ਤੁਹਾਨੂੰ ਇੱਕ ਤੇਗੇ ਦੇ ਨਾਂ ਦਾ ਮਹਾਤਮਾ ਮਿਲੂਗਾ। ਹਾਂਜੀ, ਐਵੇਂ ਪਗਲਾ ਜਿਹਾ ਹੈਗਾ। ਉਹ ਦੱਸਦੇ ਕਿ ਉਹਨਾਂ ਨੇ ਆਪਣੀ ਸ਼ਕਲ ਵੀ ਇਸ ਤਰ੍ਹਾਂ ਦੀ ਬਣਾਈ ਸੀ ਵੀ ਕੋਈ ਮੈਨੂੰ ਪਹਿਚਾਣ ਨਾ ਸਕੇ ਅਤੇ ਬਸ ਔਲੇ ਭਾਲੇ ਜਿਹੇ ਨਾਲ ਬਣੇ ਰਹਿਣਾ। ਅਤੇ ਬਹੁਤੇ ਸੋਚਦੇ ਸੀ ਵੀ ਇਹਨਾਂ ਦੇ ਹਰੇ ਕੋਈ ਸਰੀਰ 'ਚ ਪਰੇਸ਼ਾਨੀ ਆ, ਪਰ ਉਹ ਮਹਾਰਾਜ ਛੇਵੇਂ ਪਾਤਸ਼ਾਹ ਦੇ ਹੁਕਮ ਅਨੁਸਾਰ ਬੰਦਗੀ ਕਰਨ ਦੇ ਸੀ। ਉਹਨਾਂ ਨੇ ਆਪਣੇ ਆਪ ਨੂੰ ਛੁਪਾ ਕੇ ਰੱਖਿਆ ਸੀ। ਜਦੋਂ ਜਾ ਕੇ ਪੰਜ ਮੋਹਰਾਂ ਯਾਨੀ ਕਿ ਮੱਥਾ ਟੇਕਿਆ ਅਤੇ ਗੁਰੂ ਸਾਹਿਬ ਜੀ ਕਹਿੰਦੇ ਵੀ ਪੰਜ ਮੋਹਰਾਂ ਦਾ ਮੱਥਾ ਟੇਕਣ ਡਿਆ ਵਾਂ, ਹਾਂਜੀ, ਪੰਜ ਸੌ ਕਹਿ ਕੇ ਅਤੇ ਪੰਜਾਂ ਦਾ ਮੱਥਾ ਟੇਕਣ ਡਿਆ। ਟੇਕ ਕੇ ਚਰਨੀ ਪੈ ਗਿਆ ਕਿ ਮੇਰੇ ਕੋਲ ਹੋਰ ਕੋਈ ਹੱਲ ਨਹੀਂ ਸੀ ਹੈਗਾ ਗੁਰੂ ਜੀ, ਮੈਂ ਤਾਂ ਕਹਿ ਰਿਹਾ ਸੀਗਾ ਆਪਣੇ ਆਪ ਨੂੰ ਕਿ ਮੈਨੂੰ ਮੇਰਾ ਸਤਿਗੁਰ ਮੇਰਾ ਪ੍ਰੀਤਮ ਪਿਆਰਾ ਮਿਲ ਜੇ ਅਤੇ ਮੈਂ ਪੰਜ ਸੌ ਹੀ ਆਹ ਤੁਹਾਡੇ ਲਈ ਲੈ ਕੇ ਆਇਆ ਮੋਹਰਾਂ ਦਾ, ਇਹ ਪੰਜਾਂ ਦਾ ਤੇ ਮੈਂ ਤਾਂ ਕਰਕੇ ਦੱਸਣ ਡਿਆ ਕਿ ਜਿਹੜਾ ਕੋਈ ਗੁਰੂ ਹੋਊਗਾ ਆਪੇ ਦੱਸ ਦੂਗਾ ਕਿ ਤੂੰ ਇੰਨੇ ਦਾ ਸੁੱਖਿਆ ਅਤੇ ਇੰਨੇ ਦੇਣ ਡਿਆ। ਉਹਨਾਂ ਨੇ ਚਾਦਰ ਚੁੱਕ ਕੇ ਅਤੇ ਆਪਣਾ ਮੋਢਾ ਦਿਖਾਇਆ, ਆਂਦੇ ਆ ਵੇਖ ਤੇਰੇ ਜਹਾਜ਼ ਨੂੰ ਬੰਨੇ ਲਾਉਂਦਿਆਂ ਮੇਰੇ ਕਿੱਲ ਵੱਜ ਗਿਆ ਭਾਈ। ਹਾਂਜੀ, ਅਤੇ ਬੜਾ ਹਿਰਖਤ ਮਹਿਸੂਸ ਕੀਤਾ ਉਹਨੇ ਕਿ ਮਹਾਰਾਜ ਜੀ, ਤੁਹਾਨੂੰ ਮੇਰੀ ਖਾਤਰ ਇੰਨਾ ਕੁ ਕਰਨਾ ਪਿਆ। ਆਂਦੇ ਪਰ ਮੈਂ ਮਜਬੂਰ ਸੀਗਾ, ਤੁਹਾਨੂੰ ਯਾਦ ਕਰਨ ਤੋਂ ਬਗੈਰ ਮੇਰਾ ਹੋਰ ਕੋਈ ਨਹੀਂ ਹੱਲ ਹੈਗਾ। ਕਿੰਨੀ ਵਿੱਚ ਦੁਨੀਆ ਬੈਠੀ ਸੀ, ਕਿੰਨਾ ਸਮਾਨ ਸੀਗਾ ਅਤੇ ਬੰਨੇ ਲਾਉਣਾ ਸੀਗਾ ਅਤੇ ਉਹ ਤੁਸੀਂ ਲਾ ਸਕੇ, ਅਤੇ ਮੇਰੇ ਕੋਲ ਹੋਰ ਇਹਦੋਂ ਵੱਧ ਕੋਈ ਚਾਰਾ ਨਹੀਂ ਸੀ ਹੈਗਾ। ਅਤੇ ਉਹਨਾਂ ਕਿਹਾ ਕਿ ਪਰਦਾ ਰੱਖੀ, ਪਰ ਜਿਹਨੇ ਖੁਦਾ ਨੂੰ ਮਿਲ ਲਏ ਕੋਈ, ਉਹ ਪਰਦਾ ਰੱਖ ਸਕਦਾ ਵਾ? ਗੁਰੂ ਦੀ ਤਾਂ ਤਲਾਸ਼ ਵਿੱਚ ਅੱਗੇ ਬੈਠੇ ਸੀ ਵੀ ਅਸਲੀ ਤਾਕਤ ਕਿੱਥੇ। ਉਹਨੇ ਫਿਰ ਰੌਲਾ ਪਾਇਆ, ਹਾਂਜੀ, ਵੀ ਗੁਰੂ ਲਾਭੋ ਰੇ। ਹਾਂਜੀ, ਵੀ ਕਿੰਨਾ ਚਿਰ ਹੋ ਗਿਆ ਤੁਹਾਨੂੰ ਗੁਰੂ ਦੀ ਤਲਾਸ਼ 'ਚ, ਅਤੇ ਗੁਰੂ ਤਾਂ ਇੱਥੇ ਲੁੱਕ ਕੇ ਬੈਠਾ ਵਾ ਅਤੇ ਆਪਣੇ ਆਪ ਨੂੰ ਭੇਸ ਵਟਾ ਕੇ ਬੈਠਾ। ਹਾਂਜੀ, ਅਤੇ ਉਹਨਾਂ ਨੇ ਕਮਾਈ ਕੀਤੀ, ਬੰਦਗੀ ਕੀਤੀ, ਹੱਡੀਆਂ ਢੇਰ ਕੀਤੀਆਂ। ਹਾਂਜੀ, ਅਤੇ ਫਿਰ ਉਹਨਾਂ ਨੇ ਬਾਅਦ ਦੇ ਵਿੱਚ ਆਪਣਾ ਜਿਹੜਾ ਦੁਨੀਆਂਦਾਰੀ ਦਾ ਕੰਮ ਸੀਗਾ, ਗ੍ਰਸਤੀ ਦਾ ਕੰਮ, ਘਰ ਪਰਿਵਾਰ ਦਾ, ਉਹਨਾਂ ਨੇ ਉਦੋਂ ਕੀਤਾ ਵਾ ਕਿ ਜਦੋਂ ਸੱਚੇ ਪਾਤਸ਼ਾਹ ਦਾ ਉਹਨਾਂ ਨੂੰ ਆਰਡਰ ਹੋਇਆ ਵੀ ਤੁਸੀਂ ਹੁਣ ਇਹ ਕੰਮ ਨੂੰ ਸੰਭਾਲੋ। ਹਾਂਜੀ, ਅਤੇ ਦਸਵੀਂ ਪਾਤਸ਼ਾਹੀ ਮਹਾਰਾਜ ਜੀ ਨੇ ਵੇਖੋ, ਹਾਂਜੀ, ਕਿੰਨੀ ਦਇਆ ਕੀਤੀ। ਹਾਂਜੀ, ਦਸਵੀਂ ਪਾਤਸ਼ਾਹੀ ਦਾ ਜਿੰਨੀ ਵੀ ਕੋਈ ਸਿਫਤ ਕਰ ਸਕੇ ਉਨੀ ਥੋੜ੍ਹੀ ਹੈ। ਸਾਡੇ ਕੋਲ ਸਿਫਤ ਕਰਨ ਵਾਸਤੇ ਇਹੋ ਜਿਹਾ ਮੁਖੜਾ ਨਹੀਂ ਹੈਗਾ ਕਿ ਅਸੀਂ ਉਹਨਾਂ ਦੀ ਸਿਫਤ ਕਰ ਸਕੀਏ। ਹਾਂਜੀ, ਕੀ ਸਤਿਗੁਰ ਦੀ ਸਿਫਤ ਸੁਣਾਵਾਂ, ਜਗ ਤੋਂ ਸ਼ਾਨ ਨਿਰਾਲੀ, ਜੀਭਾਂ ਸਿਫਤ ਨਹੀਂ ਕਰ ਸਕਦੀ ਜੋ ਮੁਖੜੇ ਦੀ ਲਾਲੀ। ਹਾਂਜੀ, ਉਹਨਾਂ ਦਾ ਜਿਹੜਾ ਮੁਖੜਾ ਸੀ ਨਾ, ਉਹ ਡਲਕਾ ਮਾਰਦਾ ਸੀ। ਹਾਂਜੀ, ਇੰਨੇ ਸੋਹਣੇ ਅਤੇ ਇੰਨੇ ਖੂਬਸੂਰਤ ਅਤੇ ਇੰਨੀ ਬੰਦਗੀ ਦੇ ਮਾਲਕ। ਹਾਂਜੀ, ਅਤੇ ਉਹ ਖੁਦਾ ਜਿਹੜਾ ਕਿ ਖੁਦ ਆਪ ਹੀ ਖੁਦਾ ਜਿਹੜਾ ਨਾ ਉਹਨੂੰ ਆਉਣਾ ਪਿਆ ਸੀਗਾ, ਕਿਉਂਕਿ ਉਹ ਜਿੱਦਾਂ ਦਾ ਜ਼ੁਲਮ ਦੇ ਨਾਲ ਉਹਨਾਂ ਨੇ ਸਾਹਮਣਾ ਕੀਤਾ ਨਾ, ਹਾਂਜੀ, ਉਹਨਾਂ ਦਾ ਉਹਲੇ ਇਤਿਹਾਸ ਉਹਲੇ ਦਾ ਪੜ੍ਹ ਕੇ ਤੁਸੀਂ ਵੇਖੋ ਕਿ ਜਿਹੜੇ ਸਿੱਖ ਸੀ ਉਹ ਬਹੁਤ ਘੱਟ ਸੀਗੇ ਅਤੇ ਹਿੰਦੂਆਂ ਨੂੰ ਵੀਹ ਕਿੱਲੋ ਰੋਜ਼ ਦਾ ਉਹਨਾਂ ਦੇ ਜੰਜੂ ਲਾਹ ਕੇ ਅਤੇ ਮੁਸਲਮਾਨ ਬਣਾ ਕੇ ਅਤੇ ਫੇਰ ਸੜਦੇ ਸੀ। ਹਾਂਜੀ, ਅਤੇ ਜਦੋਂ ਨੌ ਸਾਲ ਦੇ ਹੋ ਗੁਰੂ ਸਾਹਿਬ ਜੀ, ਅਤੇ ਮਹਾਰਾਜ ਜੀ ਤੇਗ ਬਹਾਦਰ ਜੀ ਕਹਿਣ ਡੇ, ਹਾਂਜੀ, ਮਾਤਾ ਗੁਜਰੀ ਨੂੰ ਕਿ ਜਿਹੜਾ ਇਹ ਹੁਣ ਜ਼ੁਲਮ ਦੀ ਇਸ ਵੇਲੇ ਹਵਾ ਚੱਲ ਰਹੀ ਹੈ ਨਾ, ਵੀ ਕੋਈ ਕਮਾਈ ਵਾਲਾ ਮਹਾਂਪੁਰਖ ਕੁਰਬਾਨੀ ਦਊਗਾ ਆਪਣੇ ਸੀਸ ਦੀ ਅਤੇ ਫੇਰ ਇਹ ਡੱਕੀ ਜਾਣੀ ਹੈ।
ਤੇ ਗੁਰੂ ਸਾਹਿਬ ਜੀ ਹੱਸ ਕੇ ਕਹਿੰਦੇ ਆ ਕਿ ਮਹਾਰਾਜ ਜੀ, ਤੁਹਾਡੇ ਤੋਂ ਵੀ ਕੋਈ ਉੱਤੇ ਹੈਗਾ? ਹੋਰ ਸੰਸਾਰ ਤੋਂ ਤੁਹਾਡੇ ਤੋਂ ਉੱਤੇ ਹੋਰ ਕੋਈ ਨਹੀਂ ਹੈਗਾ, ਤੇ ਜੇ ਕੁਰਬਾਨੀ ਦੇਣ ਦੀ ਲੋੜ ਆ ਤੇ ਦੇ ਦਿਓ। ਉਹ ਕਹਿੰਦੇ ਕਿ ਮੈਂ ਤੇਰੇ ਕੋਲ ਇਹੋ ਹੀ ਸੁਣਨਾ ਚਾਹੁੰਦਾ ਸੀ। ਹਾਂਜੀ, ਮੈਂ ਤੁਹਾਡੇ ਕੋਲ ਇਹੋ ਹੀ ਸੁਣਨਾ ਚਾਹੁੰਦਾ ਸੀ। ਤੇ ਉਹਨਾਂ ਨੇ ਉਹਨਾਂ ਦਾ ਜੋ ਵੀ ਫਰਜ਼ ਸੀਗਾ, ਹਾਂਜੀ, ਉਹਨਾਂ ਨੇ ਨਿਭਾ ਕੇ ਤੇ ਮਹਾਰਾਜ ਜੀ ਨੂੰ ਉਸ ਯੋਗ ਬਣਾ ਕੇ ਦਸਵੀਂ ਪਾਤਸ਼ਾਹੀ ਨੂੰ ਗੁਰੂ ਸਾਹਿਬ ਜੀ ਨੇ ਜ਼ਿੰਮੇਵਾਰੀਆਂ ਸਾਰੀਆਂ ਸੌਂਪ ਕੇ ਵੀ ਆ ਇਹਨੂੰ ਬਾਅਦ 'ਚ ਹੁਣ ਸੇਵਾ ਜਿਹੜੀ ਆ ਤੈਨੂੰ ਕਰਨੀ ਪਊਗੀ। ਹਾਂਜੀ, ਤੇ ਫਿਰ ਉਹਨਾਂ ਨੇ ਕੁਰਬਾਨੀ ਆਪਣੀ ਦੇ ਦਿੱਤੀ। ਜਿੰਨਾ ਤੱਕ ਸੂਰਜ ਚੰਦਾ ਤਾਰੇ ਰਹਿਣਗੇ, ਉਹਨਾਂ ਤੱਕ ਮਹਾਰਾਜ ਜੀ ਨੌਵੀਂ ਪਾਤਸ਼ਾਹੀ ਦਾ ਤੇ ਦਸਵੀਂ ਪਾਤਸ਼ਾਹੀ ਦਾ ਲੋਕ ਨਾਂ ਲੈਂਦੇ ਰਹਿਣਗੇ। ਠੀਕ ਹੈ ਜੀ। ਰਾਧਾ ਸੁਆਮੀ ਦਿਆਲ ਕੀ ਦਇਆ, ਰਾਧਾ ਸੁਆਮੀ ਜੀ ਕੀ ਸਹਾਇ।